ਸਤਿ ਸ਼੍ਰੀ ਅਕਾਲ, ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡਾ ਹਰਜੀਤ ਸਿੰਘ, ਅੱਜ ਇੱਕ ਫੇਰ ਨਵਾਂ ਮੁੱਦਾ ਲੈ ਕੇ। ਸਭ ਨੇ ਦੇਖ ਲਿਆ ਹੋਵੇਗਾ ਕਿ ਕੱਲ੍ਹ ਸੋਹਾਣਾ ਦੇ ਵਿੱਚ ਕਬੱਡੀ ਕਲੱਬ ਦੇ ਦੌਰਾਨ ਜੋ ਇੱਕ ਖੇਡ ਪ੍ਰਮੋਟਰ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕੀਤਾ ਗਿਆ। ਹੁਣ ਤਾਂ ਚਲੋ ਇਹ ਸੁਣਨ ਨੂੰ ਵੀ ਆਮ ਹੀ ਗੱਲ ਲੱਗਣ ਲੱਗ ਪਈ ਵੀ ਪੰਜਾਬ ਵਿੱਚ ਕਤਲੇਆਮ ਹੋਣਾ ਕੋਈ ਵੱਡੀ ਗੱਲ ਨਹੀਂ। ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਕੁਝ ਸਮੇਂ ਯੂਪੀ ਵਿੱਚ ਘਟਨਾ ਹੋਈ ਸੀ, ਜਦੋਂ ਇੱਕ ਬਹੁਤ ਹੀ ਪਾਵਰਫੁਲ ਸੱਤਾ ਦੇ ਵਿੱਚ ਰਹਿਣ ਵਾਲਾ, ਇੱਕ ਤਰ੍ਹਾਂ ਦਾ ਉਹ ਦਬੰਗ ਆਦਮੀ ਸੀ, ਜਿਹਨੂੰ ਗੈਂਗਸਟਰ ਵੀ ਕਹਿੰਦੇ ਆ, ਅਤੀਕ ਅਹਿਮਦ ਤੇ ਉਹਦੇ ਭਰਾ ਨੂੰ ਪੁਲਿਸ ਕਸਟਡੀ ਦੇ ਵਿੱਚ ਕੈਮਰੇ ਸਾਹਮਣੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਸੀ ਪੱਤਰਕਾਰਾਂ ਦੀ ਮੀਡੀਆ ਦੇ ਸਾਹਮਣੇ, ਤੇ ਇੱਥੇ ਗੋਲੀ ਰੱਖ ਕੇ ਉਹਨੂੰ ਮਾਰ ਦਿੱਤਾ ਗਿਆ ਸੀ ਤੇ ਨਾਅਰੇ ਧਾਰਮਿਕ ਲਾਏ ਗਏ ਸੀ। ਉਹ ਤਾਂ ਯੂਪੀ ਬਿਹਾਰ ਦੀ ਗੱਲ ਸੀ। ਹੁਣ ਪੰਜਾਬ ਵਿੱਚ ਇੱਕ ਇਦਾਂ ਦਾ ਮਾਹੌਲ ਛਿੜ ਗਿਆ ਜਿਹੜਾ ਬਹੁਤ ਜ਼ਿਆਦਾ ਵਿਚਾਰਨਯੋਗ ਹੈ, ਪਰ ਇਹਨੂੰ ਵਿਚਾਰਨਾ ਕਿਸੇ ਨੇ ਨਹੀਂ। ਆਪਾਂ ਚਰਚਾ ਤਾਂ ਕਰਦੇ ਹਾਂ, ਪਰ ਜਿਨ੍ਹਾਂ ਨੇ ਲਾਅ ਮੇਕਰ ਨੇ ਉੱਪਰ ਬੈਠੇ ਜਾਂ ਜਿਹੜੇ ਪਾਲਿਸੀ ਮੇਕਰ ਨੇ, ਸੱਤਾਧਾਰੀ ਨੇ, ਪਤਾ ਨਹੀਂ ਉਹਨਾਂ ਦਾ ਧਿਆਨ ਕਿਉਂ ਨਹੀਂ, ਕਿਉਂਕਿ ਮੈਨੂੰ ਤਾਂ ਇਹੀ ਲੱਗਦਾ ਹੁਣ, ਮੈਨੂੰ ਕੀ ਸਭ ਨੂੰ ਇਹ ਲੱਗ ਰਿਹਾ ਕਿ ਸਭ ਉਹਨਾਂ ਦੀ ਛਤਰ ਛਾਇਆ ਹੇਠ ਪਲ ਰਿਹਾ। 6 ਤੋਂ 7 ਗਿਣਤੀ ਐਗਜ਼ੈਕਟ ਕਿਸੇ ਨੂੰ ਵੀ ਪਤਾ ਨਹੀਂ ਕਿ ਉੱਥੇ ਨੌਜਵਾਨ ਆਉਂਦੇ ਆ, ਕੋਈ 22 ਤੋਂ 25 ਤੋਂ 30 ਤੋਂ ਥੱਲੇ ਥੱਲੇ ਸਾਰੇ ਨੌਜਵਾਨ ਨੇ, ਪਹਿਲੀ ਉਮਰ ਦੇ ਨੌਜਵਾਨ ਨੇ। ਔਰ ਉਹ ਕੀ ਕਹਿੰਦੇ ਆ ਕਿ ਪਹਿਲੇ ਫੀਲਡਿੰਗ ਲਾ ਕੇ ਬੈਠੇ ਹੁੰਦੇ ਆ ਔਰ ਉਹਨੂੰ ਆ ਕੇ ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਰਾਣਾ ਬਲਾਚੌਰੀਆ ਖੇਡ ਪ੍ਰਮੋਟਰ ਆ, ਜਿਹਨੇ ਕਾਫੀ ਨਾਂ ਕਮਾਇਆ ਥੋੜ੍ਹੀ ਉਮਰ 'ਚ। ਹੁਣ ਪਤਾ ਨਹੀਂ ਉਹਦਾ ਕਿਸੇ ਗੈਂਗ ਨਾਲ ਨਾਂ ਜੁੜਦਾ ਨਹੀਂ ਜੁੜਦਾ, ਇਹ ਉਹਦਾ ਪਰਸਨਲ ਮੁੱਦਾ ਜਾਂ ਕੁਛ ਆ। ਪਰ ਇੱਥੇ ਮਕਸਦ ਇਹ ਆ ਕਿ ਕੀ ਕਿਸੇ ਨੂੰ ਮਾਰਨ ਦਾ ਇਦਾਂ ਹੱਕ ਮਿਲ ਜਾਂਦਾ? ਔਰ ਦੇਖੋ ਮਾਰਨ ਵਾਲਿਆਂ ਦੀ ਵੀ ਕਿੱਦਾਂ ਦੀ ਮਾਨਸਿਕਤਾ ਬਣ ਗਈ ਹੈ। ਪੰਜਾਬੀਆਂ ਦਾ ਤਾਂ ਸੁਭਾਅ ਗਿਣਿਆ ਗਿਆ ਸੀ ਕਿ ਜੇ ਕੋਈ ਦੁਸ਼ਮਣ ਕਿਸੇ ਹਾਲਾਤ ਇਹੋ ਜਿਹੇ ਵਿੱਚ ਆ, ਉਹਦੇ ਨਾਲ ਉਹਦੀ ਧੀ ਭੈਣ ਪਰਿਵਾਰ ਆ, ਤਾਂ ਉੱਥੇ ਕੋਈ ਵਾਰ ਨਹੀਂ ਸੀ ਕਰਦਾ। ਤੇ ਉਹਦੇ ਤਾਂ ਅਜੇ ਵਿਆਹ ਨੂੰ 10 ਦਿਨ ਵੀ ਹੋਏ ਨਹੀਂ, ਔਰ ਉਹਨੂੰ ਕਹਿਣਾ ਕਿ ਉਹਦੇ ਆਟੋਗ੍ਰਾਫ ਲੈਣੇ ਆ, ਉਹਦੇ ਮੂੰਹ ਤੇ ਕੱਪੜਾ ਪਾ ਕੇ ਤੇ ਉੱਤੇ ਗੋਲੀ ਚਲਾਤੀ ਗਈਆਂ। ਚਲੋ ਜੀ, ਉਹ ਬੜੀ ਆਸਾਨੀ ਨਾਲ ਨਿਕਲ ਵੀ ਜਾਂਦੇ ਆ। ਹੁਣ ਇੱਥੇ ਜਿਹੜਾ ਮੇਨ ਜਿਹੜੀ ਚੀਜ਼ ਨੇ ਮੈਨੂੰ ਮਜਬੂਰ ਕੀਤਾ ਬੋਲਣ ਲਈ ਕਿ ਇੱਕ ਬੰਨੇ ਸਰਕਾਰ ਆਪਣੇ ਵੱਲੋਂ, ਵੈਸੇ ਤਾਂ ਸਾਰੀਆਂ ਸਰਕਾਰਾਂ ਸਖਤੀ ਕਰਦੀਆਂ ਤੇ ਹੋਣੀ ਵੀ ਚਾਹੀਦੀ ਹੈ, ਕਿ ਜਿਹੜੇ ਅਸਲੇ ਦੇ ਲਾਇਸੈਂਸ ਬਹੁਤ ਸਖਤ ਕਰ ਦਿੱਤੇ ਗਏ, ਦਿੱਤੇ ਨਹੀਂ ਜਾ ਰਹੇ। ਹੁਣ ਇੱਥੇ ਦੇਖੋ ਕਿੱਡਾ ਡਰਾਬੈਕ ਇਸ ਚੀਜ਼ ਦਾ ਆਇਆ ਕਿ ਵਿਆਹਾਂ ਤੇ ਜੇ ਇੱਕ ਦੋ ਕੋਈ ਘੱਟ ਮਾਨਸਿਕਤਾ ਵਾਲਾ ਬੰਦਾ ਫਾਇਰਿੰਗ ਕਰਦਾ ਲਾਇਸੈਂਸੀ ਰਿਵਾਲਵਰ ਨਾਲ, ਉਹਨੂੰ ਆਧਾਰ ਬਣਾ ਕੇ ਅਸੀਂ ਲੋਕਾਂ ਦੇ ਸੰਵਿਧਾਨਕ ਹੱਕ ਨੂੰ ਖੋਹ ਰਹੇ ਹਾਂ। ਸੈਲਫ ਡਿਫੈਂਸ ਹਰ ਇੱਕ ਦਾ ਸੰਵਿਧਾਨਕ ਅਧਿਕਾਰ ਹੈ ਔਰ ਉਹਦੇ ਲਈ ਹਰ ਇੱਕ ਬੰਦਾ ਜਿਹੜਾ ਸਾਊਂਡ ਮਾਈਂਡ ਆ, ਜਿਹੜਾ ਬਾਲਗ ਆ, ਚੰਗੀ ਸੋਚ ਰੱਖਦਾ, ਉਹਦਾ ਪਹਿਲਾਂ ਬੈਕਗ੍ਰਾਉਂਡ ਚੈੱਕ ਹੁੰਦਾ, ਸਾਰਾ ਹੀ ਗਵਰਨਮੈਂਟ ਕੋਲ ਡਾਟਾ ਹੁੰਦਾ, ਉਹਨੂੰ ਲਾਇਸੈਂਸ ਇਸ਼ੂ ਹੋਣਾ ਚਾਹੀਦਾ। ਹੁਣ ਜੇ ਉੱਥੇ 100-50 ਖੁਦ ਲਾਇਸੈਂਸ ਅਸਲਾਧਾਰੀ ਹੁੰਦੇ ਤਾਂ ਉਹਨਾਂ ਲੜਕਿਆਂ ਦੀ ਹਿੰਮਤ ਨਾ ਹੁੰਦੀ, ਜਾਂ ਫਿਰ ਉਹਨਾਂ ਨੂੰ ਫੜਨਾ ਜ਼ਰੂਰੀ, ਮਤਲਬ ਆਸਾਨ ਹੋ ਜਾਂਦਾ, ਜਾਂ ਕੋਈ ਹਿੰਮਤ ਵਾਲਾ ਬੰਦਾ ਉਹਨਾਂ ਤੇ ਵੀ ਵਾਰ ਕਰ ਸਕਦਾ ਸੀ, ਕਿਉਂਕਿ ਸਾਰੇ ਜਿਹੜੇ ਅਸਲਾ ਲੈ ਕੇ ਤੁਰਦੇ ਆ ਉਹ ਸ਼ੌਕ ਨੂੰ ਨਹੀਂ ਤੁਰਦੇ, ਕੁਛ ਵਾਕਈ ਕਾਬਲ ਵੀ ਹੁੰਦੇ ਆ ਅਸਲੇ ਨੂੰ ਫੜਨ ਦੇ।
ਪਰ ਗੌਰਮੈਂਟ ਨੇ ਜਿਹੜੇ ਅਸਲੀ ਲਾਇਕ ਨੇ, ਜਿਨ੍ਹਾਂ ਦਾ ਰਿਕਾਰਡ ਹੈ ਗੌਰਮੈਂਟ ਕੋਲ, ਜਿਹੜੇ ਅਸਲਾ ਚਵਾ ਹੋ ਸਕਦਾ, ਜਿਹੜਾ ਚੈੱਕ ਕੀਤਾ ਜਾ ਸਕਦਾ ਚੱਲਣ ਤੋਂ ਬਾਅਦ, ਉਹਨਾਂ ਨੂੰ ਤਾਂ ਰੋਕ ਦਿੱਤਾ। ਤੇ ਜਿਹੜੇ ਜਗਾਨੇ ਬਰੈਸਟ ਵਾਲੇ, ਹੁਣ ਬਰੈਸਟ ਜਿਹੜਾ ਉਹ ਕਿੰਨਾ ਕੁ, ਤੁਸੀਂ ਦੱਸੋ ਇੰਡੀਆ 'ਚ ਕਿਹੜੀ ਮੈਨੂਫੈਕਚਰਿੰਗ ਕੰਪਨੀ ਇਦਾਂ ਦੀ ਹੈ ਜਿਹੜੀ ਇਦਾਂ ਦਾ ਪਿਸਟਲ ਤਿਆਰ ਕਰਦੀ, ਜਿਹੜੀ ਬਰੈਸਟ ਮਾਰਦੀ ਹੈ? ਜੇ ਉਹ ਆਸਾਨੀ ਨਾਲ ਇਹਨਾਂ ਮੁੰਡਿਆਂ ਦੇ ਹੱਥਾਂ ਵਿੱਚ ਆ ਰਹੇ ਨੇ, ਜਾਂ ਸਿੱਧੂ ਮੂਸੇ ਵਾਲੇ ਦੇ ਕਤਲ ਵਿੱਚ ਜਿਹੜੇ ਹਥਿਆਰ ਮਿਲੇ ਸੀ, ਉਹ ਕਿਹੜੀ ਕੰਪਨੀ ਨੇ ਬਣਾਏ ਸੀ ਤੇ ਕਿਹੜੀ ਗੌਰਮੈਂਟ ਨੇ ਉਹਦਾ ਲਾਇਸੈਂਸ ਦਿੱਤਾ ਸੀ? ਮਾਰਨ ਵਾਲੇ ਤਾਂ ਆ ਰਹੇ ਨੇ ਖੁਦ ਆਟੋਮੈਟਿਕ ਅਸਲਾ ਲੈ ਕੇ, ਇਹੋ ਜਿਹਾ ਕਿ ਜਿਹਦਾ ਮੁਕਾਬਲਾ ਕੋਈ ਨਾ ਕਰ ਸਕੇ। ਤੇ ਜਿਹੜਾ ਬਚਾਅ ਵਾਲਾ, ਤੇ ਉਹ ਤਾਂ ਚਲੋ ਉਹਦੀ ਡੱਬ 'ਚ ਹੀ ਲੱਗਾ ਰਹਿ ਗਿਆ। ਕਮ ਸੇ ਕਮ ਜੇ ਆਲੇ ਦੁਆਲੇ ਉਹਦੇ ਹੋਰ ਅਸਲਾ ਧਾਰਕ ਹੁੰਦੇ ਤਾਂ ਉਹਦਾ ਕੋਈ ਬਚਾਅ ਕਰ ਸਕਦੇ ਸੀ। ਜੇ ਉਹਦਾ ਬਚਾਅ ਨਹੀਂ ਸੀ ਕਰ ਸਕਦੇ, ਕਮ ਸੇ ਕਮ ਉਹਦੇ ਬੰਦੇ ਫੜੇ ਜਾ ਸਕਦੇ ਸੀ, ਉਹਨਾਂ ਚੋਂ ਇੱਕ ਅੱਧੇ ਬੰਦੇ ਨੂੰ ਜ਼ਖਮੀ ਕਰਕੇ ਫੜਿਆ ਜਾ ਸਕਦਾ ਸੀ, ਆਸਾਨ ਹੋ ਸਕਦਾ ਸੀ। ਇੱਕ ਤਾਂ ਹਾਲਾਤ ਇਦਾਂ ਦੇ ਬਣ ਗਏ ਆ ਕਿ ਜਿਹੜੇ ਮਾਰਨ ਵਾਲੇ ਆ, ਉਹਨਾਂ ਦੀ ਮਾਨਸਿਕਤਾ ਪਤਾ ਨਹੀਂ ਕਿੱਥੇ ਚਲੇ ਗਈ। ਉਹ ਪੰਜਾਬ ਦੇ ਹੀ ਜਾਏ ਨੇ, ਉਹਨਾਂ ਪੰਜਾਬ ਦਾ ਹੀ ਪਾਣੀ ਪੀਤਾ। ਕਿੱਥੇ ਗਈ ਅਣਖ ਲੋਕਾਂ ਦੀ? ਇੱਥੇ ਤਾਂ ਪੰਜਾਬੀ ਇੰਨੀ ਧਾਰਮਿਕ ਭਾਵਨਾ ਵਾਲੇ ਆ, ਇੰਨੇ ਭੋਲੇ ਭਾਵ ਆ, ਤੇ ਦੁਸ਼ਮਣ ਦੇ ਨਾਲ ਲਈ ਉਹ ਤਲਵਾਰ ਆ ਤੇ ਨਿਹੱਥੇ ਤੇ ਉਹ ਵਾਰ ਨਹੀਂ ਕਰਦੇ। ਤੇ ਜੇ ਵਾਰ ਕਰਦੇ ਆ ਤੇ ਕੋਈ ਸੋਚ ਸਮਝ ਕੇ ਕਰਦੇ ਆ। ਇਹ ਤਾਂ ਪਤਾ ਨਹੀਂ ਹੁਣ ਇਹ ਗੱਲਾਂ ਤਵਾਰੀਖ ਬਣ ਗਈਆਂ। ਕਿੱਥੇ ਚਲੇ ਗਈ ਲੋਕਾਂ ਦੀ ਉਹ ਦਇਆ ਦਾਨਤ, ਕਿੱਥੇ ਚਲ ਗਈ ਪੰਜਾਬੀਆਂ ਦਾ ਖੁੱਲ੍ਹਾ ਸੁਭਾਅ? ਪੰਜਾਬ ਦੇ ਡਾਕੂਆਂ ਦਾ ਇਤਿਹਾਸ ਵੀ ਪੜ੍ਹੀਏ ਤੇ ਉਹ ਵੀ ਧੀਆਂ ਭੈਣਾਂ ਦੇ ਵਿਆਹ ਕਰਾਉਂਦੇ ਸੀ, ਗਰੀਬਾਂ ਨੂੰ ਵੰਡਦੇ ਸੀ ਔਰ ਉਹਨਾਂ ਨੂੰ ਲੁੱਟਦੇ ਸੀ ਜਿਹੜੇ ਸੱਤਾਧਾਰੀ ਨੇ, ਜਿਹੜੇ ਸੂਦਖੋਰ ਨੇ। ਤੁਸੀਂ ਦੇਖੋ ਇਤਿਹਾਸ, ਜੂਨੇ ਮੋੜ ਦਾ ਇਤਿਹਾਸ ਪੜ੍ਹ ਲਈਏ ਜਾਂ ਜਿੰਨੇ ਵੀ ਪੁਰਾਣੇ ਪੰਜਾਬ ਦੇ ਜਿਹੜੇ ਡਾਕੂ ਆ, ਉਹਨਾਂ ਦਾ ਇਤਿਹਾਸ ਦੀਆਂ ਕਿਤਾਬਾਂ ਮਿਲ ਜਾਂਦੀਆਂ। ਮੈਂ ਇਹ ਨਹੀਂ ਕਹਿੰਦਾ ਵੀ ਡਾਕੂ ਹੋਣਾ, ਗੁੰਡਾ ਹੋਣਾ ਬਹੁਤ ਵਧੀਆ ਗੱਲ ਆ, ਪਰ ਸਿਸਟਮ ਦੇ ਸਤਾਏ ਲੋਕ ਜੇ ਨਿਕਲਦੇ ਵੀ ਇਸ ਬੰਨੇ ਨੂੰ ਤਾਂ ਉਹ ਆਪਣਾ ਗੁੱਸਾ ਲੋਕਾਂ ਤੇ ਨਹੀਂ ਕੱਢਦੇ। ਇਹ ਤਾਂ ਬਹੁਤ ਗਲਤ ਗੱਲ ਹੋ ਗਈ। ਭਰਾ ਮਾਰੂ ਜੰਗ ਨਾਲ ਪੰਜਾਬ ਕਿੱਥੇ ਖੜੇਗਾ? ਨਾ ਤਾਂ ਲਾਅ ਮੇਕਰ, ਪਾਲਿਸੀ ਮੇਕਰ ਇਸ ਚੀਜ਼ ਨੂੰ ਦੇਖ ਰਹੇ ਨੇ, ਨਾ ਸੱਤਾਧਾਰੀ ਧਿਰ ਦੇਖ ਰਹੀ ਹੈ ਇਸ ਚੀਜ਼ ਨੂੰ। ਇਹਨਾਂ ਨੂੰ ਸ਼ਾਇਦ ਇਹ ਭੁੱਲ ਗਿਆ ਕਿ ਇਸ ਦਿਨ ਸਦਾ ਨਹੀਂ ਰਹਿਣੇ, ਇਹ ਅੱਗ ਤੁਹਾਡੇ ਘਰ ਵੀ ਆ ਸਕਦੀ ਹੈ। ਔਰ ਖੇਡ ਕਬੱਡੀ ਜਿਹੜੀ ਆ, ਦੇਖੋ, ਇੱਕ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਅਸੀਂ ਮੱਥਾ ਟੇਕ ਕੇ ਅੰਦਰ ਵੜਦੇ ਆ, ਇਹ ਵੀ ਸਾਡੇ ਲਈ ਇੱਕ ਬੜੀ ਪਵਿੱਤਰ ਮੁਕੱਦਸ ਜਗ੍ਹਾ ਹੁੰਦੀ ਹੈ ਜਿੱਥੇ ਸਾਰੇ ਖਿਡਾਰੀ ਮੱਥਾ ਟੇਕ ਕੇ ਵੜਦੇ ਆ। ਉਹਨੂੰ ਖੂਨ ਨਾਲ ਲਾਲ ਕਰ ਦੇਣਾ। ਆਪਾਂ ਮੰਨਦੇ ਕਿਹਨੂੰ, ਆਪਾਂ ਕਿਹੜੇ ਗੁਰੂ ਪੀਰ ਦੇ ਆ, ਸਾਡਾ ਐਂਡ ਤੇ ਕੌਣ ਸਹਾਈ ਹੋਏਗਾ? ਇਹ ਚੀਜ਼ਾਂ ਨੂੰ ਸੋਚਣ ਵਿਚਾਰਨ ਦੀ ਲੋੜ ਆ। ਸੱਤਾਧਾਰੀ ਲੋਕਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਮੈਂ ਕਿ ਕੋਈ ਤਾਂ ਇਸ ਚੀਜ਼ ਨੂੰ ਸਮਝ ਲਓ, ਕੋਈ ਬੰਦਾ ਤਾਂ ਵਿਚਾਰ ਲੇ। ਸਾਰੇ ਇੱਕ ਦੂਜੇ ਦੇ ਤੇ ਸੁੱਟੀ ਜਾਣਗੇ ਤਾਂ ਜ਼ਿੰਮੇਵਾਰੀ ਲਏਗਾ ਕੌਣ? ਕੌਣ ਵਾਲੀ ਵਾਰਸ ਆ ਪੰਜਾਬੀਆਂ ਦਾ? ਸੈਂਟਰ ਗਵਰਨਮੈਂਟ ਪੰਜਾਬ ਨੂੰ ਆਪਣਾ ਹਿੱਸਾ ਨਹੀਂ ਸਮਝਦੀ ਤੇ ਜਿਹੜੇ ਪੰਜਾਬ ਦੇ ਸੱਤਾਧਾਰੀ ਆ, ਉਹ ਪਹਿਲਾਂ ਤੇ ਬਲੇਮ ਦੇਈ ਜਾਂਦੇ ਆ ਕਿ ਪਹਿਲਾਂ ਨਹੀਂ ਕੀਤਾ, ਤੇ ਹੁਣ ਵਾਲੇ ਆਪਾਂ ਕੀ ਕਰ ਰਹੇ ਆ ਤੇ ਕਰੇਗਾ ਕੌਣ? ਪਾਰਟੀਆਂ ਬਦਲਣਾ ਕੋਈ ਹੱਲ ਹੋਏਗਾ? ਪਾਰਟੀਆਂ ਵਿੱਚ ਉਹੀ ਬੰਦੇ ਘੁੰਮ ਕੇ ਫੇਰ ਜਿਹੜੇ ਪਹਿਲੀ ਧਿਰ ਦੇ ਨਕਾਰੇ ਹੁੰਦੇ ਆ ਦੂਜੀ ਪਾਰਟੀ 'ਚ। ਬੜਾ ਆਸਾਨ ਸਿਸਟਮ ਹੈ ਕਿ ਉਹ ਛੱਡ ਕੇ ਦੂਜਾ ਪਰਨਾ ਪਾ ਲਓ।
ਕੌਣ ਇਸ ਸਿਸਟਮ ਨੂੰ ਸੁਧਾਰੇਗਾ? ਕੌਣ ਬਦਲੇਗਾ ਇਸ ਸਿਸਟਮ ਨੂੰ? ਕੀ ਪੋਲੀਟੀਕਲ ਪਾਰਟੀਆਂ ਕਿਸੇ ਦਾ ਹੱਲ ਕਰ ਸਕਦੀਆਂ ਕਿ ਪੰਜਾਬੀਆਂ ਨੂੰ ਅੱਗੇ ਆ ਕੇ ਕੋਈ ਇਹੋ ਜਿਹੀ ਧਿਰ ਖੜ੍ਹੀ ਕਰਨੀ ਚਾਹੀਦੀ ਹੈ ਜਿਹੜੀ ਕਿ ਪੋਲੀਟੀਕਲ ਨਾ ਹੋਏ, ਇੱਦਾਂ ਦੀ ਧਿਰ ਹੋਏ ਜਿਹੜੀ ਪੋਲੀਟੀਕਲ ਲੋਕਾਂ ਕੋਲ ਜਵਾਬ ਮੰਗੇ, ਜਵਾਬਦੇਹ ਹੋਣ ਇਹ ਪਾਰਟੀਆਂ, ਜਿਹੜੇ ਸੁਹਿਰਦ ਲੋਕ ਹੋਣ, ਜਿਹੜੇ ਸੂਝ ਰੱਖਦੇ ਹੋਣ, ਜਿਨ੍ਹਾਂ ਦਾ ਕਿਤਾਬਾਂ ਨਾਲ ਵਾਹ ਹੋਏ। ਪਤਾ ਨਹੀਂ ਕਿਉਂ ਸਾਡੇ ਲੋਕ ਰੀਲਾਂ ਤੇ ਨੱਚਣ ਵਾਲੇ ਰਹਿ ਗਏ ਨੇ। ਕਿਉਂ ਇਸ ਗੱਲ ਦੇ ਮੁੱਦੇ ਨੂੰ, ਅੱਜ ਪੰਜਾਬ ਦੀ ਧਰਤੀ ਰੋਜ਼ ਲਾਲ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕੰਨਾਂ 'ਚੋਂ ਵਾਲੀਆਂ ਝਪਟੀਆਂ ਜਾ ਰਹੀਆਂ ਨੇ, ਮਾਂ ਭੈਣ ਸੁਰੱਖਿਅਤ ਨਹੀਂ, ਕੋਈ ਬੰਦਾ ਸੁਰੱਖਿਅਤ ਨਹੀਂ। ਉਹ ਮੈਂ ਇੱਕ ਦਿਨ ਪੱਟੀ ਏਰੀਏ ਵਿੱਚ ਕਿਸੇ ਸੱਜਣ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਸਾਡੇ ਏਰੀਏ 'ਚ ਤੇ ਇਦਾਂ ਕਿ ਰਾਤ ਨੂੰ ਕੋਈ ਗੱਡੀ ਲੈ ਕੇ ਆਉਂਦਾ ਤੇ ਸ਼ਾਮ ਨੂੰ ਉਹਦੇ ਘਰ ਫੋਨ ਆ ਜਾਂਦਾ ਵੀ ਇੰਨੇ ਪੈਸੇ ਸਾਡੇ ਲਈ ਭੇਜ ਦੇ। ਕਿੱਧਰ ਚਲ ਗਿਆ ਪੰਜਾਬ? ਇਹ ਤਾਂ ਇਸ ਚੀਜ਼ ਦਾ ਕੋਈ ਹੱਲ ਹੀ ਨਹੀਂ ਲੱਭ ਰਿਹਾ। ਇਹ ਤਾਂ ਪੰਜਾਬੀਆਂ ਵਾਸਤੇ ਇੱਕ ਬੜੀ ਗਾਲ ਆ। ਤੇ ਜੇ ਪੰਜਾਬ ਦੇ ਗੈਂਗਸਟਰ ਨੇ ਤਾਂ ਬਈ ਪੰਜਾਬੀਓ ਕਿੱਥੇ ਖੜੇ ਹੋ ਤੁਸੀਂ? ਤੁਹਾਡੇ ਜ਼ਮੀਰ ਇਦਾਂ ਦੇ ਕਦੋਂ ਤੋਂ ਹੋ ਗਏ? ਇਹ ਸੱਤਾਧਾਰੀ, ਸੂਦਖੋਰ, ਮਾੜੇ ਅਨਸਰਾਂ ਦਾ ਤਾਂ ਸੁਣਿਆ ਸੀ ਵੀ ਉਹਨਾਂ ਤੇ ਲੋਕ ਅਟੈਕ ਕਰਦੇ ਨੇ, ਤੇ ਭੋਲੇ ਭਾਲੇ ਜਿਹੜੇ ਆਮ ਮਿਹਨਤਕਸ਼ ਲੋਕ ਨੇ, ਤੁਸੀਂ ਤਾਂ ਪੰਜਾਬ ਦਾ ਲੱਕ ਤੋੜਨ ਤੇ ਤੁਰ ਪਏ। ਸੋਚਣ ਵਿਚਾਰਨ ਦੀ ਘੜੀ ਹੈ ਸਾਰਿਆਂ ਲਈ, ਸਾਰੀਆਂ ਧਿਰਾਂ ਲਈ। ਇਹ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਹੈ, ਇਹਦੇ ਲਈ ਅਰਦਾਸ ਕਰੋ। ਪੰਜਾਬ ਨੂੰ ਜਿਹੜਾ ਜੰਗ ਦਾ ਅਖਾੜਾ ਬਣਾਇਆ ਜਾ ਰਿਹਾ, ਉਹ ਸਾਰੇ ਰਲ ਕੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ। ਸਾਰੀਆਂ ਧਿਰਾਂ ਇਸ ਬਾਰੇ ਸੋਚਣ, ਬਹੁਤ ਹੀ ਸੋਚਣ ਦੀ ਘੜੀ ਹੈ। ਇੱਕ ਵਾਰੀ ਸੋਚੋ ਪੰਜਾਬੀਓ। ਬਹੁਤ ਬਹੁਤ ਧੰਨਵਾਦ।